ਅੱਜ ਸਮਰਾਲਾ ਇਲਾਕੇ ਵਿੱਚ ਚੋਰਾ ਦਾ ਉਸ ਵਕਤ ਤੱਗ ਟੁੱਟਦਾ ਦੇਖਿਆ ਗਿਆ ਜਦੋਂ ਉਹਨਾਂ ਵੱਲੋਂ ਵਿੱਦਿਆ ਦੇ ਮੰਦਰ ਨੂੰ ਵੀ ਨਾ ਬਖਸ਼ਿਆ ਗਿਆ ਜਾਣਕਾਰੀ ਅਨੁਸਾਰ ਇਥੋਂ ਦੇ ਨੀਲੇਪਿੰਡ ਸੰਤਪੂਰਾ ਸਰਕਾਰੀ ਪ੍ਰਾਇਮਰੀ ਸਕੂਲ ਦੇ ਤਾਲੇ ਤੋੜ ਕੇ ਅੰਦਰ ਪੈ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਸਕੂਲ ਦੇ ਇੰਚਾਰਜ ਗੁਰਦੀਪ ਸਿੰਘ ਨੇ ਦੱਸਿਆ ਕਿ ਲੰਗੀ ਰਾਤ ਕਰੀਬ 10:30 ਵਜੇ ਦੋ ਚੋਰਾ ਵੱਲੋਂ ਪਹਿਲਾ ਸਕੂਲ ਦੇ ਤਾਲੇ ਤੋੜੇ ਗਏ ਅਤੇ ਫਿਰ ਸਕੂਲ ਅੰਦਰੋਂ LED ਦੋ ਸਿਲੰਡਰ ਅਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਗਿਆ ਉਨਾ ਦੱਸਿਆ ਕਿ ਚੋਰਾਬਲੋਂ ਸਭ ਤੋਂ ਪਹਿਲਾਂ ਸੀਸੀਟੀਵੀ ਕੈਮਰਾ ਦੀ ਤਾਰ ਕੱਟੀ ਗਈ ਅਤੇ ਫਿਰ ਬਾਕੀ ਸਮਾਨ ਦੇ ਨਾਲ ਨਾਲ ਸਕੂਲ ਵਿੱਚ ਲੱਗੇ ਪੜਦਿਆਂ ਨੂੰ ਵੀ ਉਤਾਰ ਲਿਆ ਗਿਆ ਇਸ ਮਾਮਲੇ ਸਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹਾਂਜੀ ਮੈਂ ਜੀ ਗੁਰਦੀਪ ਸਿੰਘ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰ ਦੇ ਵਿੱਚ ਬਤੌਰ ਇੰਚਾਰਜ ਆਪਣੀ ਡਿਊਟੀ ਨਿਭਾ ਰਿਹਾ ਹਾਂ ਸਾਡੇ ਸਕੂਲ ਦੇ ਵਿੱਚ ਕੱਲ 25 ਤਰੀਕ ਨੂੰ ਜੀ ਰਾਤ ਨੂੰ ਲਗਭਗ 10:30 ਵਜੇ ਚੋਰੀ ਹੋਈ ਆ ਇਹਦੇ ਵਿੱਚ ਸਾਡੇ ਸਕੂਲ ਦੇ ਸਾਰੇ ਜਿੰਨੇ ਵੀ ਜਿੰਦੇ ਸਾਰੇ ਤੋੜੇ ਗਏ ਨੇ ਉਹ ਤੇ ਸਾਡੀ LED ਤੇ ਦੋ ਸਿਲੰਡਰ ਤੇ ਬਾਕੀ ਹੋਰ ਬਹੁਤ ਸਾਰੇ ਸਮਾਨ ਨਾਲ ਸਾਡੇ ਰਿਕਾਰਡ ਨਾਲ ਛੇੜਛੜ ਕੀਤੀ ਗਈ ਆ ਤੇ ਬਹੁਤ ਸਾਰਾ ਸਮਾਨ ਇਹ ਜਾ ਵੀ ਸੀ ਜਿਹੜਾ ਜਿਵੇਂ BBNL ਦਾ ਲੱਗਿਆ ਹੋਇਆ ਸੀ ਉਹਦੀਆਂ ਬੈਟਰੀਆਂ ਵਗੈਰਾ ਖੋਲ ਲਈਆਂ ਗਈਆਂ ਸੀ ਉਹਨਾਂ ਨੇ ਕੱਢ ਲਈਆਂ ਗਈਆਂ ਸੀ ਪਰ ਉਹ ਚੱਕਣੀਆਂ ਭੁੱਲ ਗਏ ਪਤਾ ਨਹੀਂ ਵੀ ਉਹ ਕੋਈ 12 ਵੀ ਖਲਾਰੇ ਹੋਏ ਸੀ ਸਮਾਨ ਜਿਵੇਂ ਸਾਡਾ ਸਾਊਂਡ ਬਾਰ ਸੀ ਉਹ ਵੀ ਖੋਲੀ ਹੋਈ ਸੀ ਪਰ ਉਹ ਲਿਜਾਣੀ ਭੁੱਲ ਗਏ ਜਿਵੇਂ ਸਾਡੇ ਪਰਦੇ ਲੱਗੇ ਹੋਏ ਸੀ ਉਹ ਪਰਦੇ ਵੀ ਖੋਲ ਕੇ ਖਲਾਰੇ ਪਏ ਸੀ ਕਈ ਪਰਦੇ ਗਾਇਬ ਨੇ ਉਹਦੇ ਜਿਹੜਾ ਸਮਾਨ ਬੰਨ ਕੇ ਲੱਗੇ ਨੇ ਜਾਂ ਕੀ ਲੈ ਕੇ ਗਏ ਨੇ ਇਹ ਹੁਣ ਵੀ ਨਹੀਂ ਪਤਾ ਵੀ ਚਾਰ ਟਾਕੀਆਂ ਦੇ ਪੜਦੇ ਵੀ ਨਹੀਂ ਹੈਗੇ ਸਕੂਲ ਦੇ ਵਿੱਚ ਤੇ ਕੱਲ ਕਰੀ ਹੈਰਾਨੀਜਨਕ ਮਾਮਲਾ ਸਕੂਲਾਂ ਦੇ ਵਿੱਚ ਚੋਰੀ ਹੋ ਰਹੀ ਹੈ ਕੀ ਲੱਗਦਾ ਇਹ ਦੇਖੋ ਜੀ ਹੁਣ ਉਹ ਆਏ ਨਹੀਂ ਹੈਗਾ ਵੀ ਪੂਰੇ ਮਜੇ ਹੋਏ ਲੱਗਦੇ ਸੀ ਉਹਨਾਂ ਨੇ ਕੈਮਰਿਆਂ ਦੇ ਤੋਂ ਬਚ ਕੇ ਪਹਿਲਾਂ ਕੈਮਰਿਆਂ ਦੀਆਂ ਸਾਰੀਆਂ ਤਾਰਾਂ ਕੱਟੀਆਂ ਦੇਖੋ ਉਹਨਾਂ ਨੇ ਵੀ ਅਸੀਂ ਕੈਮਰੇ ਵਿੱਚ ਨਾ ਆਈਏ ਮੂੰਹ ਬਨ ਕੇ ਪਹਿਲਾਂ ਸਾਰੇ ਕੈਮਰੇ ਬੰਦ ਕੀਤੇ ਤਾਰਾਂ ਕੱਟੀਆਂ ਫਿਰ ਕਾਰਵਾਈ ਕੀਤੀ ਆ ਇਹ ਬਹੁਤ ਮੰਦਵਾ ਦੀ ਖਬਰ ਆਈ ਕਿ ਉਹ ਸਕੂਲ ਦੇ ਵਿੱਚ ਦਾਨੀ ਸੱਜਣਾ ਤੋਂ ਲੈ ਕੇ ਮਸਾ ਸਮਾਨ ਬਣਦਾ ਜੁੜਦਾ ਠੀਕ ਆ ਕੋਈ ਸਰਕਾਰ ਵੱਲੋਂ ਗਰਾਟਾ ਆਉਂਦੀਆਂ ਨੇ ਸਮਾਨ ਅਸੀਂ ਖਰੀਦਦੇ ਆ ਜੋ ਹੋਇਆ ਇਸ ਤਰ੍ਹਾਂ ਨੁਕਸਾਨ ਹੋਣਾ ਬਹੁਤ ਮਾੜੀ ਗੱਲ ਆ ਜੀ ਇਹ ਮਤਲਬ ਵੀ ਇਹ ਤੇ ਕੋਈ ਨਾ ਹੋ ਗਈ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਆ ਦੇਖਣਾ ਚਾਹੀਦਾ ਵੀ ਇਹ ਬੰਦੇ ਕੌਣ ਨੇ ਜਾਂ ਕਿਵੇਂ ਨੇ ਵੀ ਇਹਨਾਂ ਦਾ ਕੋਖੜਤਾਲ ਜ਼ਰੂਰ ਕਰਨੀ ਚਾਹੀਦੀ ਮੇਰਾ ਨਾਮ ਨਰਿੰਦਰ ਸਿੰਘ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰਾ ਵਿਖੇ ਮੈਂ ਬਤੌਰ ਟੀਚਰ ਪੜਾ ਰਿਹਾ ਜੀ ਤੇ ਕੱਲ ਸ਼ਾਮ ਨੂੰ ਰਾਤ ਨੂੰ ਕੱਲ ਲਗਭਗ 10:30 ਵਜੇ ਸਕੂਲ ਦੇ ਵਿੱਚ ਚੋਰੀ ਹੋਈ ਹੈ ਜੀ ਅਤੇ ਜਦੋਂ ਅਸੀਂ ਸਵੇਰੇ ਸਕੂਲ ਦੇ ਵਿੱਚ ਆਏ ਆ 7:45 ਕਿਤੇ ਲਗਭਗ ਤਾਂ ਸਕੂਲ ਦੇ ਸਾਰੇ ਜਿੰਦੇ ਨੇ ਜਿਹੜੇ ਉਹ ਖੁੱਲੇ ਸੀਗੇ ਤੋੜੇ ਹੋਏ ਸੀਗੇ ਤੇ ਅੰਦਰ ਤੇ ਜੋ ਸਮਾਨ ਸੀਗਾ ਉਹਦੇ ਵਿੱਚ ਇੱਕ LED ਸਕੂਲ ਦੇ ਵਿੱਚ ਨਹੀਂ ਸੀਗੀ ਸਿਲੰਡਰ ਸੀਗੇ ਉਧਰ ਸੂਈ ਦੇ ਵਿੱਚ ਤੇ ਉਹ ਦੋ ਸਿਲੰਡਰ ਉਹ ਗਾਇਬ ਨੇ ਬਾਕੀ ਲਵਾਰੀਆਂ ਜਿਹੜੀਆਂ ਦਫਤਰ ਦੀਆਂ ਸੀਗੀਆਂ ਜਾਂ ਉਧਰ ਮੇਰੇ ਅੰਗਣਵਾੜੀ ਦੇ ਦਫਤਰ ਦੇ ਵਿੱਚ ਵੀ ਉਧਰ ਜੋ ਲਵਾਰੀਆਂ ਸਾਰੀਆਂ ਖੁੱਲੀਆਂ ਪਈਆਂ ਸਨ ਇਹਦੇ ਸਕੂਲ ਦੇ ਰਿਕਾਰਡ ਨਾਲ ਵੀ ਛੇੜਛਾੜ ਕੀਤੀ ਗਈ ਹੈ ਜੀ ਕੋਈ ਰਜਿਸਟਰ ਵਗੈਰਾ ਵੀ ਲੈ ਕੇ ਗਏ ਨੇ ਹਾਂ ਉਹ ਹੁਣ ਦੇਖ ਕੇ ਪਤਾ ਲੱਗਣਾ ਹਲੇ ਸਾਨੂੰ ਅਜੋ ਕਿਉਂਕਿ ਪੁਲਿਸ ਆਉਣ ਤੋਂ ਬਾਅਦ ਅਸੀਂ ਹਲੇ ਛੇੜਛਾੜ ਉਹਦੇ ਨਾਲ ਕੁਝ ਨਹੀਂ ਕੀਤਾ ਸੀਗਾ ਹੁਣ ਪੁਲਿਸ ਆ ਕੇ ਗਈ ਆ ਉਸ ਤੋਂ ਬਾਅਦ ਹੁਣ ਦੇਖਾਂਗੇ ਵੀ ਉਹਨਾਂ ਵਿੱਚ ਕਿਹੜਾ ਰਿਕਾਰਡ ਦਾ ਜਿਹੜਾ ਸਮਾਨ ਲੈ ਕੇ ਗਏ ਜਾਂ ਨਹੀਂ ਲੈ ਕੇ ਤੇ ਬਾਕੀ ਹੋਰ ਪਿੰਡ ਦੇ ਸਰਪੰਚ ਸਾਹਿਬ ਨੂੰ ਦੱਸਤਾ ਸੀਗਾ ਉਹ ਵੀ ਆ ਕੇ ਗਏ ਨੇ ਹੋਰ ਪਿੰਡ ਦੇ ਸਾਰੇ ਪਰਤ ਬੰਦੇ ਮੈਂਬਰ ਨੇ ਜਿਹੜਾ ਪੰਚਾਇਤ ਮੈਂਬਰ ਉਹ ਸਾਰੇ ਆ ਕੇ ਇਹ ਮੌਕੇ ਦੀ ਜਿਹੜੀ ਉਹ ਦੇਖ ਕੇ ਗਏ ਸਾਰਾ ਕੁਝ ਕੀ ਲੱਗਦਾ ਹੁਣ ਦਿੱਆ ਜਿਹੜਾ ਮੰਦਿਰ ਆ ਉਹਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਚੋਰਾ ਵੱਲੋਂ ਨਸ਼ੇੜੀਆਂ ਦਾ ਕੰਮ ਆ ਜਾ ਬਿਲਕੁਲ ਜੀ ਹੁਣ ਦੇਖੋ ਇੱਕ ਤਾਂ ਪਿੰਡ ਦੇ ਵਿੱਚ ਹਰ ਇੱਕ ਪਿੰਡ ਦੀ ਪ੍ਰੋਬਲਮਾਂ ਨਸ਼ੇੜੀਆਂ ਦੀ ਲਗਭਗ ਹਰ ਇੱਕ ਪਿੰਡ ਦੇ ਵਿੱਚ ਹੈ ਕਿ ਨਾ ਕੋਈ ਨਾ ਕੋਈ ਹੈਗਾ ਉਹਨਾਂ ਦਾ ਵੀ ਕੰਮ ਹੋ ਸਕਦਾ ਹੈ ਇਹ ਬਾਕੀ ਹੁਣ ਜੋ ਕਾਰਵਾਈ ਹੋਗੀ ਉਹ ਤਾਂ ਕਲੀਅਰ ਹੋਗਾ ਵੀ ਇਹ ਕਿਨਾ ਨੇ ਕੰਮ ਕੀਤਾ ਜੋ ਕੈਮਰੇ ਜੋ ਫੋਟੋਆਂ ਆਈਆਂ ਨੇ ਉਹਨਾਂ ਤੋਂ ਕਲੀਅਰ ਹੋਏਗਾ ਕਿ ਕਿਨਾ ਵੱਲੋਂ ਕੰਮ ਕੀਤਾ ਗਿਆ ਪੱਡਾ ਕਿਹੜਾ ਪੱਡਾ ਜੀ ਆ ਜਗਜੀਤ ਸਿੰਘ ਜੀ ਸੰਗਪੁਰਾ ਪਿੰਡ ਆ ਜੀ ਠੀਕ ਹੈ ਨਾ ਚਾਹੁੰਦਾ ਜਿਹੜੀ ਚੋਰੀ ਮੈਂ ਕਹਿਣਾ ਚਾਹੁੰਦਾ ਇਹ ਦੇਖੋ ਜੀ ਕੰਮ ਤਾਂ ਇਹ ਮਜੇ ਹੋਏ ਬੰਦਿਆਂ ਦਾ ਜਾਂ ਜਾਣਛੇੜੀਆਂ ਦਾ ਪਰ ਇਹ ਸਕੂਲ ਨੂੰ ਵੱਖਣਾ ਚਾਹੀਦਾ ਇੱਕ ਵਿਦਿਆਇਕ ਮੰਦਰ ਆ ਜੀ ਆਪਾਂ ਇੱਥੋਂ ਹੀ ਸਭ ਕੁਝ ਸਿੱਖਦੇ ਇੱਥੇ ਹੀ ਕਰਦੇ ਬੱਚੇ ਆਉਂਦਾ ਪਵੇ ਇੱਥੇ ਹੀ ਹੁੰਦਾ ਜੇ ਪੇਸ਼ਵਾਰੀ ਇਹ ਗੱਲਾਂ ਕਰਾਂਗੇ ਆਪਾਂ ਤਾਂ ਇਹ ਚੰਗੀਆਂ ਨਹੀਂ ਹੈਗੀਆਂ ਜੀ ਇਸ ਕਰਕੇ ਕੱਲ ਤੇ ਪ੍ਰਸ਼ਾਸਨ ਨੂੰ ਜ਼ੋਰ ਪਾਉਣਾ ਚਾਹੀਦਾ ਤੇ ਤਾਰਾ ਕਰਨਾ ਚਾਹੀਦਾ ਨਰਜੰਤ ਗ੍ਰਿਫਤਾਰੀ ਦੀ ਮੰਗ ਕਰਦੇ ਉਹਨਾਂ ਦੀ ਜੈ ਸਰ ਜੈ ਸਰ